Jekar jindgi 'ਚ ਖੁਸ਼ ਰਹਿਣਾ ਤਾਂ ਆਪਣੇ ਪਰਿਵਾਰ ਵਿੱਚ ਜਾਂ ਘਰ ਵਿੱਚ ਆਹ ਚੀਜ਼ ਜ਼ਰੂਰ ਰੱਖੋ, ਤਾਂ ਤੁਸੀਂ ਬਹੁਤ ਖੁਸ਼ ਰਹੋਗੇ। ਤੁਹਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਖੁਸ਼ੀਆਂ ਹੋਣਗੀਆਂ, ਤੁਹਾਡੀ ਜ਼ਿੰਦਗੀ 'ਚ ਜੀਉਣ ਦਾ ਬੜਾ ਮਜ਼ਾ ਹੋਵੇਗਾ, ਤੁਹਾਡੀ ਜ਼ਿੰਦਗੀ ਖੁਸ਼ੀਆਂ ਤੇ ਐਵੇਂ ਹੋਵੇਗੀ ਕਿ ਜਿਵੇਂ ਜ਼ਿੰਦਗੀ ਮੁੱਕੇ ਹੀ ਨਾ। ਤੇ ਜੇ ਅਸੀਂ ਉਹ ਨਹੀਂ ਰੱਖਦੇ ਤਾਂ ਫਿਰ ਸਾਡੀ ਜ਼ਿੰਦਗੀ 'ਚ ਬਹੁਤ ਦੁੱਖ, ਤਕਲੀਫਾਂ ਤੇ ਹਰ ਵੇਲੇ ਦੀ ਟੈਨਸ਼ਨ, ਪਰੇਸ਼ਾਨੀ ਰਹੇਗੀ। ਤੁਸੀਂ ਵੇਖਿਆ ਹੋਣਾ ਕਿ ਅੱਜ ਦੇ ਸਮੇਂ 'ਚ ਬਹੁਤ ਸਾਰੇ ਘਰਾਂ 'ਚ ਇਹ ਬਹੁਤ ਵੱਡੀ ਪ੍ਰੋਬਲਮ ਬਣ ਚੁੱਕੀ ਆ ਕਿ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ, ਬਹੁਤ ਟੈਨਸ਼ਨ 'ਚ ਰਹਿੰਦੇ ਨੇ। ਘਰ ਵਿੱਚ ਹਰ ਵੇਲੇ ਝਗੜਾ ਕਿਸੇ ਨਾ ਕਿਸੇ ਰੂਪ 'ਚ ਬਣਿਆ ਰਹਿੰਦਾ ਹੈ। ਇਹ ਕੋਈ ਜਿਹੜੀ ਚੀਜ਼ ਆਪਾਂ ਘਰ 'ਚ ਰੱਖਣੀ ਹੈ, ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ, ਇਹ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ 'ਚ। ਤੁਸੀਂ ਦੇਖਿਆ ਹੋਣਾ ਕਿ ਕੁਝ ਪਰਿਵਾਰ ਜਿਹੜੇ ਨੇ ਜਾਂ ਉਹ ਲੋਕ ਜਿਹੜੇ ਆਪਣੇ ਪਰਿਵਾਰ ਦਾ ਦਾਇਰਾ ਛੋਟਾ ਰੱਖਦੇ ਨੇ, ਜਿਵੇਂ ਸਾਡੇ ਧੀਆਂ, ਸਾਡੇ ਪੁੱਤਰ, ਸਾਡਾ ਪਰਿਵਾਰਕ ਮੈਂਬਰ, ਜੇ ਉਹ ਆਪਣੇ ਪਰਿਵਾਰ ਦਾ ਦਾਇਰਾ ਛੋਟਾ ਰੱਖਦੇ ਨੇ ਤਾਂ ਉਹਨਾਂ 'ਚ ਬਹੁਤ ਖੁਸ਼ੀਆਂ ਰਹਿੰਦੀਆਂ ਨੇ। ਜਦੋਂ ਜਿਵੇਂ ਅਸੀਂ ਦਾਇਰਾ ਵਧਾਉਂਦੇ ਰਹਿੰਦੇ ਹਾਂ, ਦਾਇਰੇ ਤੋਂ ਭਾਵ ਇਹ ਨਹੀਂ ਆ ਕਿ ਆਪਾਂ ਲੋਕਾਂ ਨਾਲ ਬੋਲਣਾ ਨਹੀਂ, ਲੋਕਾਂ ਨਾਲ ਵਿਚਰਨਾ ਨਹੀਂ, ਲੋਕਾਂ ਨਾਲ ਗੱਲ ਨਹੀਂ ਕਰਨੀ, ਇਹਦਾ ਮਤਲਬ ਇਹ ਨਹੀਂ ਆ। ਦੁਨੀਆ ਨਾਲ ਵੀ ਵਿਚਰਨਾ ਚਾਹੀਦਾ, ਲੋਕਾਂ ਨਾਲ ਵੀ ਗੱਲ ਕਰਨੀ ਚਾਹੀਦੀ, ਰਿਸ਼ਤੇਦਾਰਾਂ ਨਾਲ ਵੀ ਗੱਲ ਕਰਨੀ ਚਾਹੀਦੀ, ਆਂਢ ਗੁਆਂਢ ਭੈਣ ਭਰਾਵਾਂ ਨਾਲ ਵੀ ਕਰਨੀ ਚਾਹੀਦੀ, ਲੇਕਿਨ ਆਪਣੀ ਸੋਚ ਦਾ ਦਾਇਰਾ, ਕਹਿਣ ਤੋਂ ਭਾਵ ਕਿ ਆਪਣੇ ਪਰਿਵਾਰ ਨੂੰ ਅਹਿਮੀਅਤ ਜ਼ਿਆਦਾ ਦੇਣੀ ਚਾਹੀਦੀ ਆ। ਜਿਹੜੇ ਲੋਕ ਆਪਣੇ ਪਰਿਵਾਰ ਨੂੰ ਅਹਿਮੀਅਤ ਜ਼ਿਆਦਾ ਦਿੰਦੇ ਨੇ, ਚਾਹੇ ਉਹ ਸਾਡੇ ਧੀਆਂ ਪੁੱਤਰ ਹੋਣ, ਚਾਹੇ ਅਸੀਂ ਇੱਕ ਦੂਜੇ ਦੇ ਜੀਵਨ ਸਾਥੀ ਹੋਈਏ, ਫਿਰ ਸਾਡੇ ਘਰ 'ਚ ਖੁਸ਼ੀਆਂ ਬਹੁਤ ਹੋਣਗੀਆਂ। ਜਦੋਂ ਅਸੀਂ ਆਪਣੇ ਪਰਿਵਾਰ ਨੂੰ ਛੱਡ ਕੇ ਦੂਜਿਆਂ ਨੂੰ ਅਹਿਮੀਅਤ ਦੇਣ ਲੱਗ ਪੈਂਦੇ ਹਾਂ, ਦੂਜਿਆਂ ਬਾਰੇ ਜ਼ਿਆਦਾ ਸੋਚਣ ਲੱਗ ਪੈਂਦੇ ਹਾਂ, ਫਜ਼ੂਲ ਦੀਆਂ ਮਟੀਰੀਅਲ ਆਪਣੇ ਦਿਮਾਗ 'ਚ ਇਕੱਠਾ ਕਰਨ ਲੱਗ ਪੈਂਦੇ, ਉਦੋਂ ਫਿਰ ਸਾਡਾ ਆਪਣੇ ਪਰਿਵਾਰਾਂ ਨਾਲ ਪਿਆਰ ਘੱਟ ਜਾਂਦਾ, ਅਸੀਂ ਇੱਕ ਦੂਜੇ ਦੇ ਪ੍ਰਤੀ ਸਮਰਪਣ ਦੀ ਭਾਵਨਾ ਤੋਂ ਘੱਟ ਜਾਂਦੇ ਹਾਂ। ਸਾਨੂੰ ਲੋਕਾਂ ਦੀਆਂ ਗੱਲਾਂ ਚੰਗੀਆਂ ਲੱਗਦੀਆਂ, ਸਾਨੂੰ ਆਪਣੇ ਪਰਿਵਾਰ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਅੱਜ ਜਦੋਂ ਸਾਡੇ ਧੀਆਂ ਪੁੱਤ ਸਾਡੇ ਤੋਂ ਬਾਗੀ ਹੁੰਦੇ ਨੇ, ਉਹਦਾ ਕਾਰਨ ਵੀ ਇਹ ਹੁੰਦਾ ਕਿ ਉਹ ਕਹਿੰਦੇ ਫਲਾਣੇ ਦਾ ਮਾਂ ਬਾਪ ਤਾਂ ਬਹੁਤ ਵਧੀਆ ਕਰਦਾ, ਤੁਸੀਂ ਸਾਡੇ ਨਾਲ ਚੰਗਾ ਨਹੀਂ ਕਰਦੇ, ਫਲਾਣੇ ਦਾ ਇੰਜ ਕਰਦਾ, ਤੁਸੀਂ ਸਾਡੇ ਨਾਲ ਚੰਗਾ ਨਹੀਂ ਕਰਦੇ। ਫਿਰ ਉਹਦੇ ਨਾਲ ਕੀ ਹੁੰਦਾ ਆ ਕਿ ਦੂਜੇ ਦੇ ਘਰ 'ਚ ਕੀ ਹੋ ਰਿਹਾ, ਉਹਦੇ ਵੱਲ ਜਦੋਂ ਅਸੀਂ ਜਾਂਦੇ ਹਾਂ ਤੇ ਸਾਨੂੰ ਉਹਦੇ ਜਿਹੜੇ ਨਤੀਜੇ ਨੇ ਬਹੁਤ ਹੀ ਖਤਰਨਾਕ ਭੁਗਤਣੇ ਪੈਂਦੇ ਨੇ। ਇਸ ਕਰਕੇ ਧੀਆਂ ਪੁੱਤਰਾਂ ਨੂੰ ਵੀ ਚਾਹੀਦਾ ਆ, ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਵੀ ਚਾਹੀਦਾ, ਕੋਈ ਵੀ ਮੈਂਬਰ ਹੋਵੇ, ਕਿ ਉਹ ਆਪਣੇ ਪਰਿਵਾਰ ਦਾ ਦਾਇਰਾ ਜਿਹੜਾ ਨਾ ਮਤਲਬ ਨਿੱਕਾ ਬਣਾ ਕੇ ਰੱਖੇ, ਕਿਉਂਕਿ ਜਿੰਨੀ ਛੋਟੀ ਚੀਜ਼ ਹੋਵੇਗੀ ਉਨਾ ਹੀ ਉਹਦੇ 'ਚ ਵਧੀਆ ਰਵਾਂਗੇ। ਹਾਂ, ਜਦੋਂ ਵੀ ਆਪਾਂ ਸਮਾਜ 'ਚ ਵਿਚਰਨਾ ਹੈ, ਲੋਕਾਂ ਨੂੰ ਬੋਲਣਾ, ਚਾਲਣਾ, ਸਿੱਖਣਾ, ਉਹ ਇੱਕ ਬਹੁਤ ਜ਼ਰੂਰੀ ਆ, ਉਹ ਆਪਣੀ ਜਗ੍ਹਾ 'ਤੇ ਹੋਣਾ ਚਾਹੀਦਾ। ਜਿਵੇਂ ਬਹੁਤ ਸਾਰੇ ਸੱਜਣ ਚੰਗੇ ਘਰਾਂ 'ਚ ਰਹਿਣ ਵਾਲੇ ਲੋਕ ਜਿਹੜੇ ਨੇ, ਉਹ ਭਾਵੇਂ ਕਿਤੋਂ ਵੀ ਘੁੰਮ ਫਿਰ ਆਉਣ ਨਾ, ਤਾਂ ਆਪਣੇ ਦਰਵਾਜ਼ੇ ਦੇ ਲਾਗੇ ਜਿੱਥੇ ਉਹਨਾਂ ਦੇ ਘਰ ਦਾ, ਕੋਠੀ ਦਾ ਜਾਂ ਕੋਈ ਦਰਵਾਜ਼ਾ, ਗੇਟ ਲੱਗਾ ਹੁੰਦਾ ਆ, ਚਾਹੇ ਛੋਟਾ ਜਾਂ ਵੱਡਾ, ਹਮੇਸ਼ਾ ਉੱਥੇ ਜੁੱਤੇ ਲਾਹ ਕੇ ਅੰਦਰ ਜਾਂਦੇ ਨੇ, ਨੰਗੇ ਪੈਰੀਂ ਜਾਂਦੇ ਨੇ ਕਿ ਇਹ ਘਰ ਸਾਡਾ ਮੰਦਰ ਆ, ਗੁਰਦੁਆਰਾ ਆ ਜਾਂ ਸਾਡੇ ਲਈ ਰਹਿਣ ਯੋਗ ਸਥਾਨ ਆ, ਰੱਬ ਨੇ ਸਾਨੂੰ ਸੋਹਣਾ ਕਰ ਦਿੱਤਾ। ਬੇਸ਼ੱਕ ਆਪਾਂ ਜਿੱਥੋਂ ਮਰਜ਼ੀ ਘੁੰਮ ਆਈਏ, ਜੇ ਅਸੀਂ ਇਹ ਸੋਚ ਰੱਖ ਲਈਏ ਕਿ ਬਾਹਰ ਦੀ ਦੁਨੀਆ ਨੂੰ ਅਸੀਂ ਆਪਣੇ ਦਰਵਾਜ਼ੇ ਤੇ ਹੀ ਛੱਡ ਆਉਣਾ ਤੇ ਘਰ ਦੀ ਦੁਨੀਆ ਦੇ ਵਿੱਚ ਅਸੀਂ ਵਿਚਰਨਾ ਆ, ਆਪਣੀ ਮਾਂ ਦੀ, ਬਾਪ ਦੀ, ਭੈਣ ਭਰਾ ਦੀ, ਧੀ ਪੁੱਤਰ ਦੀ, ਇੱਕ ਦੂਜੇ ਨੇ ਇੱਕ ਦੂਜੇ ਦੀ ਇੱਜ਼ਤ ਮਾਣ ਕਰਨਾ ਆ। ਇਹ ਹੈਗੀ ਛੋਟੀ ਜਿਹੀ ਦੁਨੀਆ। ਫਿਰ ਸਾਡੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਹੋਣਗੀਆਂ, ਸਾਡੀ ਜ਼ਿੰਦਗੀ 'ਚ ਬੜਾ ਆਪਣਾਪਨ ਹੋਵੇਗਾ, ਅਸੀਂ ਇੱਕ ਦੂਜੇ ਦੇ ਦੁੱਖ ਨੂੰ ਵੰਡਣ ਵਾਲੇ ਹੋਵਾਂਗੇ, ਇੱਕ ਦੂਜੇ ਦੇ ਦੁੱਖ ਨੂੰ ਸਮਝਣ ਵਾਲੇ ਹੋਵਾਂਗੇ। ਅੱਜ ਸਾਡੇ ਸਮਾਜ ਨੂੰ ਇਸ ਚੀਜ਼ ਦੀ ਬਹੁਤ ਲੋੜ ਆ। ਅਸੀਂ ਕੀ ਵੇਖ ਰਹੇ ਕਿ ਲੋਕ ਜਿਹੜੇ ਨੇ ਟੁੱਟ ਰਹੇ ਨੇ, ਘਰਾਂ 'ਚ, ਪਰਿਵਾਰਾਂ 'ਚ ਟੁੱਟ ਰਹੇ ਨੇ। ਲੋਕ ਕਹਿੰਦੇ ਫਲਾਣੇ ਨਾਲ ਇੱਦਾਂ ਹੋ ਜਾਏ, ਢੀਂਗ ਨਾਲ ਇੱਦਾਂ ਹੋ ਜਾਵੇ। ਇਹ ਚੀਜ਼ਾਂ ਨੇ ਸਾਡੇ ਪਰਿਵਾਰਾਂ ਦਾ ਬਹੁਤ ਨੁਕਸਾਨ ਕੀਤਾ। ਜਿੰਨਾ ਅਸੀਂ ਨੇੜੇ ਰਵਾਂਗੇ, ਓਨੇ ਖੁਸ਼ ਰਵਾਂਗੇ। ਜਿੰਨਾ ਆਪਣੇ ਪਰਿਵਾਰ ਤੋਂ ਦੂਰ ਹੋਵਾਂਗੇ, ਜਿੰਨੀ ਵੱਡੀ ਦੁਨੀਆ ਬਣਾਵਾਂਗੇ, ਜਿੱਡੀ ਵੱਡੀ ਖਲਕਤ 'ਚ ਆਪਾਂ ਉਲਝਣ ਦੀ ਕੋਸ਼ਿਸ਼ ਕਰਾਂਗੇ, ਓਨੇ ਅਸੀਂ ਉਲਝ ਕੇ ਰਹਿ ਜਾਵਾਂਗੇ। ਬੇਸ਼ੱਕ ਭੈਣ ਭਰਾ ਜ਼ਿੰਦਗੀ 'ਚ ਬੜਾ ਕੰਮ ਆਉਂਦੇ ਨੇ, ਸੱਜਣ ਬੇਲੀ ਬੜੇ ਕੰਮ ਆਉਂਦੇ ਨੇ, ਉਹਨਾਂ ਨੇ ਸਾਡੀ ਜ਼ਿੰਦਗੀ ਦਾ ਬੜਾ ਵੱਡਾ ਹਿੱਸਾ ਆ। ਪਰ ਇੱਕ ਇਹ ਵੀ ਸੱਚ ਆ ਕਿ ਜਦੋਂ ਸਾਨੂੰ ਦੁੱਖ ਤਕਲੀਫ ਪੈਂਦੀ ਆ ਤੇ ਸਾਡੇ ਪਰਿਵਾਰਕ ਮੈਂਬਰ ਹੀ ਸਭ ਤੋਂ ਪਹਿਲਾਂ ਸਾਡੇ ਨਾਲ ਖਲੋਂਦੇ ਨੇ, ਉਹ ਹੀ ਸਾਡੀ ਬਾਂਹ ਫੜਦੇ ਨੇ। ਅਸੀਂ ਆਪਣੇ ਪਰਿਵਾਰ ਨੂੰ ਪਿਛਾਂਹ ਕਰਕੇ ਦੂਜਿਆਂ ਨੂੰ ਕਿਉਂ ਤਰਜੀਹ ਦਈਏ? ਆਓ ਆਪਾਂ ਰਲ ਮਿਲ ਕੇ, ਮੇਰੀ ਖਾਸ ਕਰਕੇ ਨਵੀਂ ਪੀੜ੍ਹੀ ਦੇ ਜਿਹੜੇ ਬੱਚੇ ਨੇ, ਉਹ ਇਸ ਚੀਜ਼ ਵੱਲ ਮੁੜ ਆਉਣ ਕਿ ਜੋ ਤੁਹਾਡਾ ਮਾਂ ਬਾਪ, ਭੈਣ ਭਰਾ ਜਾਂ ਤੁਹਾਡੇ ਬਾਕੀ ਪਰਿਵਾਰਕ ਮੈਂਬਰ ਤੁਹਾਡਾ ਚੰਗਾ ਸੋਚ ਸਕਦੇ ਨੇ, ਕਰ ਸਕਦੇ ਨੇ, ਦੂਜਾ ਕੋਈ ਨਹੀਂ ਜੇ ਕਰ ਸਕਦਾ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।